ਨਾਵਲ-ਗਗਨ ਦਮਾਮਾ ਬਾਜਿਆ(Part-9)। ਚੋਟ ਰਾਣੋ ਨੂੰ ਕੋਈ ਬਾਹਰਲੀ ਨਹੀਂ ਸੀ ਆਈ। ਮੋਏ ਹੋਏ ਪੰਛੀਆਂ ਦੇ ਖੰਭਾਂ ਦੀ ਚੋਟ ਸੀ। ਕਿਹੜੀ ਕਿਤੇ ਥੱਪੜ ਘਸੁੰਨ ਦੀ ਸੀ। ਇੰਨੀ ਕੁ ਸਰੀਰਕ ਪੀੜ ਨਾਲ ਕਿਸੇ ਨੂੰ ਬੁਖ਼ਾਰ ਚੜ੍ਹ ਜਾਣਾ, ਇਹ ਅਸਲੋਂ ਹੀ ਅਣਹੋਣੀ ਗੱਲ ਸੀ। ਪਰ ਜਿਹੜੀਆਂ ਬਦਾਨ ਵਰਗੀਆਂ ਚੋਟਾਂ ਉਸਦੇ ਦਿਲ 'ਤੇ ਪਈਆਂ ਸਨ, ਉਸ ਨੇ ਤਾਂ ਜਿਵੇਂ ਰਾਣੋ ਨੂੰ ਸੱਥਰ ਹੀ ਲਾਹ ਦਿੱਤਾ। ਮਨ ਤੇ ਸਰੀਰ ਦਾ ਰਿਸ਼ਤਾ ਹੀ ਕੁਝ ਐਸਾ ਹੈ ਕਿ ਇੱਕ ਦੀ ਪੀੜ ਤੋਂ ਦੂਸਰੇ ਦਾ ਪ੍ਰਭਾਵਿਤ ਹੋਣਾ ਅਵੱਸ਼ਕ ਹੈ। ਸ਼ਾਇਦ ਇਹੋ ਸੀ ਰਾਣੋ ਦੇ ਬੁਖ਼ਾਰ ਦਾ ਸਬੱਬ। ਬੁਖ਼ਾਰ ਦੀ ਘੁੱਕੀ ਵਿੱਚ ਤਾਂ ਰਾਣੋ ਉਸ ਰੋਤਕੀ ਘਟਨਾ ਵਿੱਚੋਂ ਅਚੇਤ ਰਹੀ ਸੀ, ਪਰ ਦਿਨ ਚੜ੍ਹੇ ਜਦ ਬੁਖ਼ਾਰ ਨੂੰ ਮੋੜਾ ਪੈਣਾ ਸ਼ੁਰੂ ਹੋਇਆ ਤਾਂ ਨਾਲ ਹੀ ਉਸ ਦੀ ਚੇਤਨਾ ਵੀ ਪਰਤ ਆਈ। ਕੁੜੀ ਸੁਭਾਵਿਕ ਤੌਰ 'ਤੇ ਸਧਾਰਨ ਨਾਲੋਂ ਕੁਝ ਵਧੇਰੇ ਅਭਿਮਾਨਣੀ ਨਾਲੇ ਹਠੀਲੀ ਸੀ। ਅਭਿਮਾਨਣੀ ਨਾ ਹੁੰਦੀ ਤਾਂ ਕੀ ਸ੍ਵੈਮਾਨ ਉੱਤੇ ਸੱਟ ਵੱਜਣ ਨਾਲ ਉਸਦਾ ਸਰੀਰ ਇਤਨਾ ਪ੍ਰਭਾਵਿਤ ਹੋ ਜਾਂਦਾ ਕਿ ਬੁਖ਼ਾਰ ਦੀ ਹਾਲਤ ਤੱਕ। ਮੋਤੀ ਨੇ ਉਸਦਾ ਅਪਮਾਨ ਕੀਤਾ ਤੇ ਬਿਨਾਂ ਕਸੂਰੋਂ, ਜਦੋਂ ਕਿ ਉਸ ਨੇ ਉਸੇ ਦੇ ਭਲੇ ਦੀਆਂ ਗੱਲਾਂ ਕਹੀਆਂ ਸਨ, ਭਾਵੇਂ ਰਤਾ ਤਿਖੇਰੇ ਲਹਿਜੇ ਵਿੱਚ। ਪਰ ਕੀ ਇਸ ਭਲਾਈ ਦਾ ਬਦਲਾ ਉਸ ਨੂੰ ਇਹੋ ਮਿਲਣਾ ਚਾਹੀਦਾ ਸੀ? ਬੜਾ ਹੀ ਤਿਲਮਿਲਾਈ ਰਾਣੋ। ਬਹੁਤ ਹੀ ਪੇਚ-ਦਾਅ ਖਾਧੇ ਉਸ ਨੇ ਅੰਦਰੇ-ਅੰਦਰ, ਜਿਵੇਂ ਉਹ ਗੁਸਤਾਖ਼ ਮੋਤੀ ਦਾ ਕੀਮਾ ਕਰ ਸੁੱਟਣਾ ਚਾਹੁੰਦੀ ਹੋਵੇ, ਕੁੱਟ-ਪੀਸ ਕੇ ਰੱਖ ਦੇਣਾ ਹੋਵੇ। ਮੰਜੀ 'ਤੇ ਲੇਟੀ-ਲੇਟੀ ਉਹ ਮੋਤੀ ਦੇ ਵਿਰੁੱਧ ਵਿਸ਼ ਘੋਲ ਰਹੀ ਸੀ, "ਹੁੰਦਾ ਕੌਣ ਐ ਉਹ ਮੇਰੀ ਬੇਇੱਜ਼ਤੀ ਕਰਨ ਵਾਲਾ? ਵੱਡਾ ਖੱਬੀ ਖਾਂ ਹੋਵੇਗਾ, ਆਪਣੇ ਘਰ ਹੋਵੇਗਾ। ਮਾਂ ਆਪਣੀ ਉੱਤੇ ਰੋਅਬ ਪਾਵੇ, ਜਿਹੜੀ ਨਿੱਤ ਦਿਹਾੜੀ ਉਸ ਦੀਆਂ ਕਰਤੂਤਾਂ ਵੇਖਦੀ ਐ। ਰੋਜ਼ ਹੀ ਜਿਸ ਪਾਸ ਪੁੱਤਰ ਦੀ ਕੋਈ ਨਾ ਕੋਈ ਸ਼ਿਕਾਇਤ ਆ ਪਹੁੰਚਦੀ ਐ। ਲੋਕਾਂ ਸਾਹਮਣੇ ਤਾਂ ਆਖਿਆ ਕਰਦੀ ਐ, ਮੋਤੀ ਨਾਲ ਆਹ ਕਰਾਂਗੀ, ਉਹ ਕਰਾਂਗੀ। ਪਰ ਮੋਤੀ ਦੇ ਸਾਹਮਣੇ ਹੁੰਦਿਆਂ ਹੀ ਭਿੱਜੀ ਬਿੱਲੀ ਬਣ ਕੇ ਰਹਿ ਜਾਂਦੀ ਐ, ਜਦ ਉਹ ਵੱਡਾ ਸਰਬਣ ਕੁਮਾਰ ਇਕਸੇ ਜ਼ੁਬਾਨੋਂ ਸੌ-ਸੌ ਸਲਵਾਤਾਂ ਸੁਣਾਉਣੀਆਂ ਸ਼ੁਰੂ ਕਰਦਾ ਸੂ। ਭਾਈ ਛਿੱਤਰ ਖਾਏ ਪੁੱਤਰ ਦੇ, ਕਿਸੇ ਨੂੰ ਕੀ? ਤਾਂਹੀਏਂ ਤਾਂ ਮਾਂ ਦਾ ਗਿੱਝਿਆ ਹੋਇਆ ਹਰ ਕਿਸੇ ਦੇ ਪਾਣ-ਪੱਤ ਲਾਹ ਕੇ ਰੱਖ ਦਿੰਦਾ ਏ ਵੱਡਾ ਰੁਸਤਮ। ਤਾਂਹੀਏਂ ਤਾਂ ਮੈਨੂੰ ਵੀ ਮਾਰਦਾ-ਕੁੱਟਦਾ ਰਹਿੰਦਾ ਸੀ, ਪਰ ਉਦੋਂ ਤਾਂ ਨਿਆਣੀ ਸਾਂ ਮੈਂ। ਤਾਂਹੀਏਂ ਕਦੀ ਗੌਲਦੀ ਨਹੀਂ ਸਾਂ। ਪਰ ਹੁਣ ਵੀ ਕੀ ਉਸ ਦੇ ਭਾਣੇ ਮੈਂ ਓਡੀ ਸਾਰੀ ਹਾਂ? ਬੇਸ਼ਰਮ ਕਿਸੇ ਥਾਂ ਦਾ, ਕਮੀਨਾ ਨਾ ਹੋਵੇ ਸੀ। ਉਸ ਸਮਝਿਆ ਕੀ ਐ ਮੈਨੂੰ? ਮੁੜ ਕੇ ਜੇ ਮੱਥੇ ਲੱਗ ਜਾਵਾਂ ਤਾਂ ਆਪਣੇ ਪਿਓ ਦੀ ਧੀ ਨਾ ਭਾਵੇਂ ਪਿੱਟ ਕੇ ਮਰ ਜਾਏ।" ਉਵੇਂ ਹੀ ਅੱਖਾਂ ਬੰਦ ਕੀਤੀ ਲੇਟੀ-ਲੇਟੀ ਰਾਣੋ ਅੰਦਰਲੇ ਅਵੱਸ਼ ਦੇ ਵਹਿਣਾਂ ਵਿੱਚ ਵਹਿੰਦੀ ਚਲੀ ਜਾ ਰਹੀ ਸੀ। ਬੁਖ਼ਾਰ ਨੂੰ ਉਸਦੇ ਨੂੰ ਕਾਫ਼ੀ ਮੋੜਾ ਪੈ ਚੁੱਕਾ ਸੀ, ਪਰ ਚੇਤਨਾ ਉਸਦੀ ਹਾਲੇ ਤੀਕ ਵੀ ਪੂਰੀ ਤੱਕ ਨਹੀਂ ਮੁੜੀ ਸੀ।
ਕੌਣ? ਅਧਹੋਸ਼ੀ ਜਿਹੀ ਹਾਲਤ ਵਿੱਚ ਸੀ ਉਹ ਇਸ ਵੇਲੇ। ਤਾਂ ਹੀ ਉਸ ਨੂੰ ਆਪਣੇ ਲਾਗੇ ਕੁਝ ਸੁਣਾਈ ਦੇਣ ਲੱਗਾ। ਪਹਿਲਾਂ ਸੁਪਨੇ ਵਾਂਗ, ਫਿਰ ਪਰਛਾਵਾਂ ਵਾਂਗ ਤੇ ਫਿਰ ਕਠਪੁਤਲੀਆਂ ਵਾਂਗ ਦੋ ਇਸਤਰੀਆਂ ਆਕਾਰ ਉਸ ਦੇ ਮਾੜੇ-ਮਾੜੇ ਦਿਖਾਈ ਦਿੱਤੇ, ਜਦ ਉਸ ਦੀਆਂ ਅੱਖਾਂ ਉਘੜੀਆਂ ਤੇ ਉਸ ਤੋਂ ਬਾਅਦ ਸੱਚੀ-ਮੁੱਚੀ ਦੀਆਂ ਦੋ ਤੀਵੀਆਂ ਉਸ ਨੂੰ ਆਪਣੇ ਮੰਜੇ 'ਤੇ ਬੈਠੀਆਂ ਦਿਖਾਈ ਦਿੱਤੀਆਂ, ਇੱਕ ਉਸ ਦੀ ਮਾਂ ਤੇ ਦੂਜੀ ਉਸ ਮੋਤੀ ਦੀ ਮਾਂ। ਪਹਿਲਾਂ ਉਸ ਨੂੰ ਉਹਨਾਂ ਦੇ ਬੁੱਲ੍ਹ ਹਿੱਲਦੇ ਦਿਸੇ, ਫਿਰ ਉਹਨਾਂ ਦੀਆਂ ਗੱਲਾਂ ਉਸ ਨੂੰ ਸਾਰਥਕ ਰੂਪ ਵਿੱਚ ਸੁਣਾਈ ਦੇਣ ਲੱਗੀਆਂ। ਪਰ ਸੁਣਾਈ ਦਿੰਦਿਆਂ ਹੋਇਆਂ ਵੀ ਗੱਲਾਂ ਦੇ ਅਰਥ ਪੂਰੇ ਤੌਰ 'ਤੇ ਉਸ ਦੀ ਸਮਝ ਵਿੱਚ ਨਹੀਂ ਸਨ ਆ ਰਹੇ। ਸ਼ਾਇਦ ਇਸ ਲਈ ਕਿ ਉਸ ਦੀ ਚੇਤਨ ਸ਼ਕਤੀ, ਸੁਣਨ ਸ਼ਕਤੀ, ਵੇਖਣ ਸ਼ਕਤੀ ਨਾਲੇ ਸਹਿਣ ਸ਼ਕਤੀ ਇਸ ਵੇਲੇ ਕਈ ਹੋਰ ਪਾਸੇ ਉਲਝੀ ਹੋਈ ਸੀ। ਬਹੁਤਾ ਘਸਮਾਨ ਉਸ ਦੇ ਅੰਦਰ ਮਚਾ ਰੱਖਿਆ ਸੀ ਉਸੇ ਰੋਤੋਕੇ ਵੇਖੇ, ਸੁਣੇ ਤੇ ਸਹਾਰੇ ਨੇ, ਜਿਸ ਦਾ ਇੱਕ-ਇੱਕ ਪਲ ਇੰਜ ਉਸ ਦੇ ਅੰਦਰੇ ਨੂੰ ਕਸ਼ਟ ਦੇ ਰਿਹਾ ਸੀ, ਜਿਵੇਂ ਜ਼ਖ਼ਮਾਂ ਉੱਤੇ ਹੁਣੇ-ਹੁਣੇ ਆਏ ਖਰੀਂਢਾਂ ਨੂੰ ਕੋਈ ਨੌਂਦਰਾਂ ਨਾਲ ਛਿੱਲੀ ਜਾ ਰਿਹਾ ਹੋਵੇ, ਜਿਨ੍ਹਾਂ ਵਿੱਚੋਂ ਰਤ ਫੁੱਟਦੀ ਪਈ ਹੋਵੇ। ਜਿਵੇਂ ਰਾਣੋ ਇਸ ਵੇਲੇ ਲੜ ਰਹੀ ਹੋਵੇ, ਕਦੀ ਕਿਸੇ ਨਾਲ ਤੇ ਕਦੀ ਆਪੇ ਨਾਲ ਤੇ ਕਦੀ ਫਿਰ ਕਿਸੇ ਨਾਲ ਤੇ ਕਦੀ ਆਪੇ ਨਾਲ। ਉਹ ਹੁੰਦਾ ਕੌਣ ਸੀ? ਉਹ ਹੁੰਦਾ ਕੌਣ ਸੀ ਰਾਹੇ-ਰਾਹੇ ਜਾਂਦੀ ਨੂੰ ਵਾਜ ਮਾਰਨ ਵਾਲਾ? ਲੁੱਚਾ, ਚਾਰ ਜਹਾਨ ਦਾ ਮੁਸਟੰਡਾ। ਪਰ ਮੈਂ, ਮੈਂ ਕਿਉਂ ਆਪਣੀ ਅਕਲ ਹੋਸ਼ ਨੂੰ ਵੇਚ ਖਾਧਾ ਜੂ? ਮੈਂ ਕੋਈ ਕੁੱਤੀ-ਬਿੱਲੀ ਸਾਂ ਜੋ ਉਸ ਦੇ ਰਤਾ ਪੁਚਕਾਰਦਿਆਂ ਹੀ ਲੂਰ-ਲੂਰ ਕਰਦੀ ਉਸ ਦੇ ਪੈਰਾਂ ਵਿੱਚ ਜਾ ਖੜੋਤੀ? ਕੋਈ ਗੋਲੀ ਵਾਂਦੀ ਸਾਂ ਮੈਂ ਉਸ ਦੀ ਜੋ ਹੁਕਮ ਮੰਨਣਾ ਜ਼ਰੂਰੀ ਸੀ ਮੇਰੇ ਲਈ? ਭੌਂਕੀ ਜਾਂਦਾ ਮੇਰੇ ਕੀ ਵਿਚਲ ਚੱਲਿਆ ਸੀ? ਨਾ ਮੈਂ ਗੰਦਗੀ ਫਰੋਲਦੀ, ਨਾ ਛਿੱਟੇ ਪੈਂਦੇ ਮੇਰੇ ਉੱਤੇ। ਗੱਲ ਤੇਰੀ ਸੱਚੀ ਐ ਸੱਤਿਆ, ਕਿਤੇ ਨਹੀਂ ਉੱਜੜ ਚੱਲਿਆ। ਇਹ ਤਾਂ ਮੈਂ ਵੀ ਚੰਗਾ ਭਲਾ ਜਾਣਦੀ ਆਂ। ਕਿਹੜਾ ਕੋਈ ਨਵਾਂ ਭਾਣਾ ਵਰਤਿਆ ਇੱਥੇ ਤਾਂ ਭੈਣਾ, ਅੱਗੇ ਜੰਮਿਆ ਬਾਲ ਤੇ ਇਹੋ ਹਾਲ। ਪਰ ਕੀ ਕਰਾਂ ਇਸ ਚੰਦਰੇ ਦਿਲ ਦਾ? ਖਲੋਤ ਜੂ ਨਾ ਹੁੰਦੀ ਹੋਈ ਇਹਨੂੰ। ਮੁੜ-ਮੁੜ ਡੋਬ ਪਈ ਜਾਂਦੇ ਨੇ। ਰੱਬ ਨਾ ਕਰੇ ਜੇ ਕੋਈ ਕਾਰਾ ਕਰ ਬੈਠਾ। ਕੀ ਕੋਈ ਲੜਾਈ ਝਗੜਾ ਹੋਇਆ ਸੀ? ਕੋਈ ਕੌੜੀ ਕਸੈਲੀ ਆਖੀ ਸੀ ਤੂੰ? ਨਹੀਂ, ਕੁਝ ਵੀ ਨਹੀਂ ਸੱਤਿਆ। ਉਂਜ ਲੜਾਈ ਝਗੜੇ ਉਹਦੇ ਤਾਂ ਨਿੱਤ ਦਿਹਾੜੀ ਦੇ ਨੇ, ਪਰ ਸਹੁੰ ਚੁਕਾ ਲੈ ਜੋ ਅਲਫ਼ੋਂ ਬੇ ਕੋਈ ਹੋਵਾਂ। ਪਤਾ ਨਹੀਂ ਰਾਤੀਂ ਕਿੱਥੋਂ ਚੰਡਾਲ ਚੜ੍ਹਾ ਕੇ ਲਿਆਇਆ ਸੀ। ਭਰਿਆ ਪੀਤਾ ਅੰਦਰ ਵੜਿਆ ਤੇ ਥਹਿ ਖਾ ਕੇ ਮੰਜੇ 'ਤੇ ਜਾ ਢੱਠਾ। ਬਥੇਰਾ ਪੁੱਛਿਆ, ਤਰਲੇ ਕੀਤੇ, ਵਾਸਤੇ ਪਾਏ, ਭਈ ਦੱਸ ਤਾਂ ਸਹੀ, ਹੋਇਆ ਕੀ ਏ ਤੈਨੂੰ? ਫਿਰ ਕੀ ਆਖਿਆ ਸੂ? ਨਹੀਂ, ਇਹੋ ਤਾਂ ਪਵਾੜਾ ਸਾਰਾ ਸੱਤਿਆ। ਇੱਟਣ-ਪੱਟਣ ਕਰ ਥੱਕੀ, ਸੌਹਾਂ ਸੁਗੰਧਾਂ ਪਾ ਥੱਕੀ, ਪਰ ਅੱਗੋਂ ਨਾ ਹੂੰ ਨਾ ਹਾਂ।
ਤੇ ਰੋਟੀ-ਰਾਟੀ ਕੋਈ ਨਾ ਖਾਧੀ ਉਹਨੇ? ਰੋਟੀ ਕਿਸ ਦੀ ਮਾਂ ਦੀ? ਦੁੱਧ ਦਾ ਘੁੱਟ ਵੀ ਨਹੀਂ। ਆਖੇ ਕਿਸੇ ਦੋਸਤ ਦੇ ਘਰੋਂ ਖਾ ਪੀ ਆਇਆ। ਰਾਣੋ ਦੀਆਂ ਅੱਖਾਂ ਕਦੇ ਮੀਚਦੀਆਂ, ਕਦੇ ਖੁੱਲ੍ਹਦੀਆਂ ਰਹੀਆਂ। ਕਦੀ ਇੱਕ ਵੱਲ, ਕਦੇ ਦੂਜੀ ਵੱਲ ਤੱਕੀ ਜਾਂਦੀ। ਕਦੀ ਇੱਕ ਦੀਆਂ ਅਣਪੁਣੀਆਂ, ਅਣਛਣੀਆਂ ਗੱਲਾਂ ਕੰਨੀਂ ਉਲੱਦੀ ਜਾਂਦੀ, ਕਦੀ ਦੂਜੀ ਦੀਆਂ। ਚਿਹਰੇ ਦੀ ਟੁਕੜੀ ਕਦੀ ਚਮਕ ਪੈਂਦੀ, ਕਦੀ ਹਿੱਸ ਜਾਂਦੀ। ਕਦੀ ਦੰਦਾਂ ਹੇਠ ਬੁੱਲ੍ਹੀਆਂ, ਕਦੇ ਦੰਦਾਂ ਹੇਠ ਬੁੱਲ੍ਹੀਆਂ। ਛੇਕੜ ਰਾਣੋ ਅੱਖਾਂ ਮੀਟ ਕੇ ਪਾਸੇ ਪਰਨੇ ਹੋ ਗਈ ਤੇ ਇੰਜ ਭਾਰੇ-ਭਾਰੇ ਸਾਹ ਲੈਣ ਲੱਗੀ, ਜਿਵੇਂ ਨੀਂਦ ਨੇ ਉਸ ਨੂੰ ਦਬੋਚ ਲਿਆ ਹੋਵੇ। ਬੁਖ਼ਾਰ ਉਤਰ ਜਾਣ ਨਾਲ ਨੀਂਦਰ ਆ ਜਾਣੀ ਸੁਭਾਵਿਕ ਹੀ ਸੀ ਤੇ ਬੁਖ਼ਾਰ ਤੋਂ ਛੁੱਟ ਸਾਰੀ ਰਾਤ ਦੇ ਅਨੀਂਦੇ ਕਰਕੇ ਵੀ। ਪਰ ਦਿਲ ਦੀਆਂ ਚਾਰੇ ਕੰਨੀਆਂ ਜਿਸ ਬੰਦੇ ਦੀਆਂ ਝੁਲਸੀਆਂ ਪਈਆਂ ਹਨ, ਉਸ ਨੂੰ ਨੀਂਦਰ ਕਿੱਥੇ? ਇੱਕ ਅੱਧ ਦਿਨ ਦੇ ਬੁਖ਼ਾਰ ਨੂੰ ਮੁੰਡੇ-ਕੁੜੀਆਂ ਕੀ ਜਾਣਦੇ ਨੇ? ਫਿਰ ਵੀ ਮਾਂ ਨੇ ਧੀ ਨੂੰ ਅੱਜ ਸਕੂਲ ਨਹੀਂ ਸੀ ਜਾਣ ਦਿੱਤਾ। ਪਹਿਲਾਂ ਵਾਂਗ ਹੀ ਰਾਣੋ ਘਰ ਦੇ ਕੰਮ-ਧੰਦੇ ਲੱਗੀ ਦਿਖਾਈ ਦੇ ਰਹੀ ਸੀ, ਨਵੀਂ ਨਰੋਈ। ਅਲਬੱਤਾ ਸੱਤਿਆ ਦਾ ਸਰੀਰ ਕੁਝ ਸੁਸਤ ਸੀ। ਹੱਡ-ਪੈਰ ਕੁਝ ਟੁੱਟਦੇ-ਟੁੱਟਦੇ, ਸਿਰ ਭਾਰਾ-ਭਾਰਾ ਸੀ ਉਸ ਦਾ, ਸ਼ਾਇਦ ਅਨੀਂਦਰੇ ਕਰਕੇ। ਫਿਰ ਵੀ ਉਹ ਸਵੇਰ ਦੀ ਕਿੰਨੇ ਹੀ ਫੇਰੇ ਪਾ ਚੁੱਕੀ ਸੀ ਗੁਆਂਢਣ ਵੱਲ। ਰਾਣੋ ਪਾਸੋਂ ਵੀ ਤਾਂ ਮਾਂ ਦੇ ਇਹਨਾਂ ਫੇਰਿਆਂ ਦਾ ਸਬੱਬ ਲੁਕਿਆ ਹੋਇਆ ਨਹੀਂ ਸੀ। ਇੱਕ ਤੋਂ ਵੱਧ ਫੇਰ ਉਸ ਦੀ ਆਪਣੀ ਵੀ ਮਰਜ਼ੀ ਹੋਈ ਮਾਸੀ ਤਾਰੋ ਦੇ ਘਰ ਆਉਣ ਦੀ। ਪਰ ਮਰਜ਼ੀ ਹੋਣ 'ਤੇ ਵੀ ਉਸ ਦੇ ਕਦਮ ਉਸ ਨੂੰ ਉੱਧਰ ਲਿਜਾਣੋਂ ਇਨਕਾਰੀ ਸਨ। ਕਿਤਨੀ ਅਜੀਬ ਫਿਤਰਤ ਹੈ ਇਸ ਮਨੁੱਖ ਨਾਉਂ ਦੇ ਜੰਤੂ ਦੀ। ਕਈ ਵਾਰੀ ਇਹ ਸਿਆਣਾ ਹੁੰਦਾ ਹੋਇਆ ਵੀ ਨਿਆਣਾ ਬਣ ਜਾਂਦਾ ਹੈ। ਸਮਝਦਾਰ ਹੋ ਕੇ ਵੀ ਬੇਸਮਝੀ ਵਾਲੀਆਂ ਸੋਚਾਂ ਸੋਚਣ ਲੱਗ ਪੈਂਦਾ ਹੈ, ਜਿਵੇਂ ਇੱਕੋ ਵੇਲੇ ਉਸ ਦੇ ਸੀਨੇ ਵਿੱਚ ਇੱਕ ਦੇ ਥਾਂ ਦੋ ਦਿਲ, ਉਸ ਦੀ ਖੋਪਰੀ ਵਿੱਚ ਇੱਕ ਦੇ ਥਾਂ ਦੋ ਦਿਮਾਗ ਪੈਦਾ ਹੋ ਜਾਂਦੇ ਹੋਣ ਤੇ ਦੋਵੇਂ ਪਰਸਪਰ ਵਿਰੋਧੀ ਗੁਣਾਂ, ਕਰਮਾਂ, ਸੁਭਾਵਾਂ ਦੇ ਪ੍ਰਤੀਕ। ਰਾਣੋ ਕੁਝ ਓਦਾਂ ਹੀ ਪਰਸਥਿਤੀ ਵਿੱਚ ਸੀ ਅੱਜ, ਜਿਸ ਮੋਤੀ ਦਾ ਨਾਂ ਵੀ ਜ਼ਬਾਨ ਉੱਤੇ ਲਿਆਉਣ ਲਈ ਉਹ ਤਿਆਰ ਨਹੀਂ ਸੀ, ਜਿਸ ਦਾ ਖ਼ਿਆਲ ਤੱਕ ਕਰਨਾ ਉਸ ਲਈ ਦੁੱਭਰ ਸੀ। ਅੱਜ ਦੀ ਸਾਰੀ ਦਿਹਾੜ ਉਸ ਨੇ ਉਸੇ ਮੋਤੀ ਬਾਰੇ ਕੁਝ ਨਾ ਸੋਚਦਿਆਂ ਗੁਜ਼ਾਰਿਆ ਤੇ ਨਾ ਚਾਹੁੰਦਿਆਂ ਹੋਇਆਂ ਵੀ। ਖ਼ਾਸ ਕਰਕੇ ਜੋ ਕੁਝ ਵਿਚਾਰੀ ਤਾਰੋ ਨਾਲ ਬੀਤੀ ਸੀ, ਜਿਸ ਬਾਰੇ ਮਾਂ ਪਾਸੋਂ ਉਹ ਸਾਰਾ ਕਿੱਸਾ ਸੁਣ ਚੁੱਕੀ ਸੀ, ਇਸ ਦੇ ਅਸਰ ਨਾਲ ਮੋਤੀ ਉਸ ਨੂੰ ਹੋਰ ਵੀ ਭੈੜਾ ਲੱਗਣ ਲੱਗ ਪਿਆ ਸੀ। ਉਹ ਬੇਵਕੂਫ਼ ਜਿਹਾ ਆਖ਼ਰ ਕੀ ਸੋਚ ਕੇ ਐਡੀ ਸਿਵਕਤੇ ਘਰੋਂ ਨਿਕਲ ਤੁਰਿਆ, ਅਜੇ ਤੀਕ ਨਹੀਂ ਮੁੜਿਆ। ਅਜੇ ਵੀ ਨਹੀਂ? ਰਾਤੀਂ ਮਾਸੀ ਦੇ ਅਖਾਣ ਅਨੁਸਾਰ ਇੰਜ ਭਰਿਆ-ਪੀਤਾ ਘਰ ਆਇਆ ਸੀ, ਕਿਸੇ ਦੋਸਤ ਦੇ ਘਰੋਂ ਖਾ ਆਇਆ ਹਾਂ। ਕੀ ਸੱਚੀ-ਮੁੱਚੀ? ਅੰਦਰ ਫੇਰ ਬਾਹਰ, ਬਾਹਰ ਫੇਰ, ਰਸੋਈ ਵਿੱਚ, ਵਿਹੜੇ ਵਿੱਚ, ਪਿਛਲੇ ਕਮਰੇ ਵਿੱਚ, ਅਗਲੇ ਕਮਰੇ ਵਿੱਚ, ਜਿੱਧਰ-ਜਿੱਧਰ ਵੀ ਰਾਣੋ ਜਾਂਦੀ, ਉਹਦੇ ਖ਼ਿਆਲਾਂ ਦੇ ਪਰਛਾਵੇਂ ਜਿਹੇ ਉਸਦੇ ਨਾਲ-ਨਾਲ ਘਿਸਰਦੇ ਫਿਰਦੇ। ਸੂਰਜ ਅੰਦਰ ਬਾਹਰ ਸੀ। ਸੱਤਿਆ ਦੀ ਲੇਟੀ-ਲੇਟੀ ਦੀ ਅੱਖ ਲੱਗ ਗਈ ਸੀ ਤੇ ਉਸ ਨੂੰ ਲੇਟੀ ਰਹਿਣ ਦੇ ਕੇ ਰਾਣੋ ਰਾਤ ਦੀ ਰੋਟੀ ਲਈ ਆਹਰੇ ਲੱਗੀ ਹੋਈ ਸੀ। ਮਾਂ ਨੇ ਉਸ ਨੂੰ ਆਖਿਆ ਸੀ ਕਿ ਰਾਤੀਂ ਰੋਟੀ ਦੀ ਥਾਂ ਪਤਲੀ ਖਿਚੜੀ ਰਿੰਨ੍ਹ ਲਵੇ, ਕਿਉਂਕਿ ਦੋਹੇਂ ਮਾਵਾਂ-ਧੀਆਂ ਦਾ ਸਰੀਰ ਢਿੱਲਾ ਸੀ। ਵਿਹੜੇ ਵਿੱਚ ਮੰਜਾ ਡਾਹੀ ਰਾਣੋ ਚੌਲ ਚੁਣ ਰਹੀ ਸੀ ਕਿ ਥਾਲੀ ਉਸਦੇ ਗੋਡਿਆਂ ਤੋਂ ਡਿੱਗਦੀ-ਡਿੱਗਦੀ ਬਚੀ, ਜਦੋਂ ਗੁਆਂਢੀਆਂ ਦੇ ਘਰ ਵੱਲੋਂ ਉਸ ਨੂੰ ਉੱਚੀ-ਉੱਚੀ ਬੋਲਣ ਦੀ ਆਵਾਜ਼ ਸੁਣਾਈ ਦਿੱਤੀ। ਆਵਾਜ਼ ਉਸੇ ਦੀ ਸੀ ਜਿਸ ਨੂੰ ਰਾਣੋ ਸੁਣਨਾ ਨਹੀਂ ਚਾਹੁੰਦੀ ਸੀ, ਮੋਤੀ ਦੀ। ਤਾਂ ਕੀ ਉਹ ਪਰਤ ਆਇਆ ਕਲਿਆਣਾ, ਤੇ ਆਉਂਦਾ ਹੀ ਆਢਾ ਲਾ ਬੈਠਾ ਮਾਂ ਨਾਲ ਮਤੇ। ਇਸ ਮਤੇ ਤੋਂ ਅੱਗੇ ਜੋ ਕੁਝ ਉਸ ਸੋਚਣਾ ਸੀ, ਉਸ ਵੱਲੋਂ ਬੇਧਿਆਨੀ ਹੋ ਕੇ ਉਵੇਂ ਹੀ ਉੱਠ ਕੇ ਤੁਰੀ ਨਹੀਂ, ਭੱਜ ਪਈ ਗੁਆਂਢੀਆਂ ਦੇ ਘਰ ਵੱਲ। ਚੌਲਾਂ ਵਾਲੀ ਥਾਲੀ ਮੰਜੇ ਉੱਤੇ ਹੀ ਪਈ ਰਹਿ ਗਈ ਤੇ ਉਸਦੇ ਪਿੱਠ ਮੋੜਦਿਆਂ ਹੀ ਜਿਸ ਉੱਤੇ ਚਿੜੀਆਂ ਨੇ ਹੱਲਾ ਬੋਲ ਦਿੱਤਾ ਸੀ। ਧੰਨਵਾਦ।